ਜਿਹੜਾ ਇਨਸਾਨ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰ ਸਕਦਾ, ਉਹ ਹਮੇਸ਼ਾ ਮੁਸੀਬਤ ਦੇ ਵਿੱਚ ਫਸਦਾ। ਆਪਣੇ ਆਪ ਤੇ ਤੇ ਆਪਣੇ ਗੁੱਸੇ ਤੇ ਜਿਹੜਾ ਕੰਟਰੋਲ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਸੰਨ ਉੱਨੀ ਸੌ ਇਕਹੱਤਰ, ਚੌਦਾਂ ਜਨਵਰੀ ਨੂੰ ਭੁਪਿੰਦਰ ਸਿੰਘ ਦਾ ਜਨਮ ਹੁੰਦਾ ਪੰਜਾਬ ਦੇ ਜਲੰਧਰ ਡਿਸਟ੍ਰਿਕਟ ਦੇ ਵਿੱਚ। ਜਦੋਂ ਕਰੀਬ ਉਹ ਚਾਰ ਸਾਲ ਦਾ ਹੁੰਦਾ, ਉੱਨੀ ਸੌ ਪਚੱਤਰ ਦੇ ਵਿੱਚ ਉਹਦੇ ਪੇਰੈਂਟਸ ਜਿਹੜੇ ਹੁੰਦੇ ਨੇ ਕੈਨੇਡਾ ਮੂਵ ਕਰ ਜਾਂਦੇ ਨੇ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਾ ਕੇ ਰਹਿੰਦੇ ਨੇ। ਉੱਥੇ ਜਾ ਕੇ ਆਪਣਾ ਕੰਮਕਾਰ ਸ਼ੁਰੂ ਕਰਦੇ ਨੇ ਆਪਣੇ ਬਿਹਤਰ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ। ਤੇ ਭੁਪਿੰਦਰ ਸਿੰਘ ਦੀ ਜਿਹੜੀ ਉੱਥੋਂ ਸਕੂਲ ਦੀ ਪੜ੍ਹਾਈ ਸ਼ੁਰੂ ਹੁੰਦੀ ਹੈ। ਉਹ ਦੌਰ ਸੀ ਜਦੋਂ ਗੋਰਿਆਂ ਵੱਲੋਂ ਪੰਜਾਬੀਆਂ ਨਾਲ ਬਹੁਤ ਭੇਦਭਾਵ ਕੀਤਾ ਜਾਂਦਾ ਸੀ, ਨਸਲੀ ਟਿੱਪਣੀਆਂ ਕੀਤੀਆਂ ਜਾਂਦੀਆਂ ਸਨ ਤੇ ਜਿਹੜੇ ਪੰਜਾਬੀ ਹੁੰਦੇ ਸਨ ਇਹ ਉੱਥੇ ਧਰਨੇ ਪ੍ਰਦਰਸ਼ਨ ਵੀ ਕਰਦੇ ਸਨ ਆਪਣੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਵੀ ਸਾਡੇ ਨਾਲ ਭੇਦਭਾਵ ਕੀਤਾ ਜਾਂਦਾ। ਪਰ ਇਹ ਜਿਹੜੀਆਂ ਆਵਾਜ਼ਾਂ ਨੇ, ਇਸ ਤਰੀਕੇ ਧਰਨੇ ਪ੍ਰਦਰਸ਼ਨਾਂ ਨਾਲ ਕਈ ਵਾਰ ਜਿਹੜੀਆਂ ਆਵਾਜ਼ਾਂ ਬਹੁਤ ਦੇਰ ਤੱਕ ਸਰਕਾਰ ਤੱਕ ਪਹੁੰਚਦੀਆਂ ਨੇ ਤੇ ਜਿਹੜੇ ਬੱਚੇ ਹੁੰਦੇ ਨੇ ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਨਫ਼ਰਤ ਪੈਦਾ ਹੋ ਜਾਂਦੀ ਹੈ। ਤੇ ਇਹਨਾਂ ਵਿੱਚੋਂ ਕੁਝ ਲੋਕ ਐਸੇ ਸੀ ਜਿਹੜੀ ਹੁਣ ਉਹਨਾਂ ਦੀ ਜ਼ੁਬਾਨ ਦਾ ਜਵਾਬ ਉਹਨਾਂ ਦੀ ਜ਼ੁਬਾਨ ਦੇ ਵਿੱਚ ਹੀ ਦੇਣਾ ਚਾਹੁੰਦੇ ਸੀ। ਉਹਨਾਂ ਦੇ ਵਿੱਚੋਂ ਇੱਕ ਸੀ ਭੁਪਿੰਦਰ ਸਿੰਘ। ਭੁਪਿੰਦਰ ਸਿੰਘ ਸਕੂਲ ਦੀ ਪੜ੍ਹਾਈ ਕਰਦਾ ਹੁੰਦਾ, ਉੱਥੇ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਨਸਲੀ ਭੇਦਭਾਵ ਕੀਤਾ ਜਾਂਦਾ। ਇਹ ਕੁਝ ਨਹੀਂ ਬੋਲਦਾ, ਪਰ ਅਖੀਰ ਇੱਕ ਦਿਨ ਜਿਹੜੀ ਹੱਦ ਹੋ ਜਾਂਦੀ ਹੈ, ਸਕੂਲ ਦੇ ਵਿੱਚ ਇਹਨੂੰ ਵਾਈਸ ਪ੍ਰਿੰਸੀਪਲ ਵੱਲੋਂ ਬੁਲਾਇਆ ਜਾਂਦਾ। ਉੱਥੇ ਇਹਨੂੰ ਸਮਝਾਇਆ ਜਾਂਦਾ ਕਿਉਂਕਿ ਇਹਦੀ ਸ਼ਿਕਾਇਤ ਪਹੁੰਚਦੀ ਹੈ ਵੀ ਇਹਦੇ ਕੋਲ ਨਸ਼ੀਲੇ ਪਦਾਰਥ ਹੁੰਦੇ ਨੇ। ਭੁਪਿੰਦਰ ਸਿੰਘ ਦਾ ਕਹਿਣਾ ਹੁੰਦਾ ਵੀ ਮੇਰੇ ਕੋਲ ਕੋਈ ਨਸ਼ੀਲਾ ਪਦਾਰਥ ਨਹੀਂ, ਮੇਰੇ ਨਾਲ ਨਸਲੀ ਭੇਦਭਾਵ ਕੀਤਾ ਜਾਂਦਾ, ਮੇਰੇ ਨਾਲ ਰੇਸਿਜ਼ਮ ਕੀਤਾ ਜਾਂਦਾ, ਮੈਨੂੰ ਜਿਹੜੇ ਗੋਰੇ ਗੋਰੀਆਂ ਬੱਚੇ ਨੇ ਇਹਨਾਂ ਵੱਲੋਂ ਜਾਣਬੁੱਝ ਕੇ ਫਸਾਇਆ ਜਾ ਰਿਹਾ। ਤੇ ਵਾਈਸ ਪ੍ਰਿੰਸੀਪਲ ਗੁੱਸੇ ਦੇ ਵਿੱਚ ਆ ਜਾਂਦਾ, ਇਹਨੂੰ ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੰਦਾ। ਇੱਥੇ ਭੁਪਿੰਦਰ ਸਿੰਘ ਆਪਣਾ ਆਪ ਖੋ ਬੈਠਦਾ, ਗੁੱਸੇ ਦੇ ਵਿੱਚ ਆਉਂਦਾ ਤੇ ਗੁੱਸੇ ਦੇ ਵਿੱਚ ਆ ਕੇ ਵਾਈਸ ਪ੍ਰਿੰਸੀਪਲ ਦੇ ਢਿੱਡ ਦੇ ਵਿੱਚ ਇੱਕ ਐਸੀ ਲੱਤ ਮਾਰਦਾ, ਵਾਈਸ ਪ੍ਰਿੰਸੀਪਲ ਆਈਸੀਯੂ ਦੇ ਵਿੱਚ ਭਰਤੀ ਹੁੰਦਾ, ਭੁਪਿੰਦਰ ਸਿੰਘ ਜੇਲ੍ਹ ਦੇ ਵਿੱਚ। ਭੁਪਿੰਦਰ ਸਿੰਘ ਵੱਲੋਂ ਕੋਰਟ ਦੇ ਵਿੱਚ ਜੱਜ ਦੇ ਸਾਹਮਣੇ ਕਿਹਾ ਜਾਂਦਾ ਵੀ ਉਹਦੇ ਨਾਲ ਨਸਲੀ ਭੇਦਭਾਵ ਕੀਤਾ ਜਾਂਦਾ, ਉਹ ਤੇ ਟਿੱਪਣੀਆਂ ਕੀਤੀਆਂ ਜਾਂਦੀਆਂ, ਪਰ ਜੱਜ ਇਸ ਗੱਲ ਨੂੰ ਸਿਰੇ ਤੋਂ ਨਕਾਰ ਦਿੰਦਾ ਤੇ ਇਹਨੂੰ ਸੱਠ ਦਿਨਾਂ ਦੀ ਜਿਹੜੀ ਜੇਲ੍ਹ ਹੁੰਦੀ ਹੈ। ਹੁਣ ਜੇਲ੍ਹ ਦੇ ਵਿੱਚ ਸੁਧਰਨ ਦੀ ਬਜਾਏ ਹੋਰ ਜ਼ਿਆਦਾ ਵਿਗੜਦਾ ਕਿਉਂਕਿ ਉੱਥੇ ਲਿੰਕ ਇਹਨੂੰ ਇਹੋ ਜਿਹੇ ਮਿਲਦੇ ਨੇ ਤੇ ਇਹਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਜਾਂਦਾ। ਸਰ ਚਾਰਲਸ ਸਕੂਲ ਦੇ ਵਿੱਚੋਂ ਜਦੋਂ ਇਹਦਾ ਨਾਮ ਕੱਟ ਦਿੱਤਾ ਜਾਂਦਾ, ਫਿਰ ਇਹ ਦੂਜੇ ਸਕੂਲ ਦੇ ਵਿੱਚ ਆ ਕੇ ਐਡਮਿਸ਼ਨ ਲੈਂਦਾ, ਮੈਕਨੇਅਰ ਸੈਕੰਡਰੀ ਸਕੂਲ ਦੇ ਵਿੱਚ। ਉੱਥੇ ਵੀ ਇੱਕ ਟੀਚਰ ਦੀ ਇਹ ਗੱਡੀ ਦੇ ਸ਼ੀਸ਼ੇ ਭੰਨ ਦਿੰਦਾ, ਉਹ ਸਕੂਲ ਦੇ ਵਿੱਚੋਂ ਵੀ ਇਹਨੂੰ ਕੱਢਿਆ ਜਾਂਦਾ ਤੇ ਇੱਥੇ ਇਹ ਵੀ ਆਰੋਪ ਲੱਗਦਾ ਵੀ ਇਹਦੇ ਕੋਲ ਖਤਰਨਾਕ ਹਥਿਆਰ ਵੀ ਨੇ। ਕਿਸੇ ਤਰੀਕੇ ਆਪਣੀ ਸਕੂਲ ਦੀ ਜਿਹੜੀ ਪੜ੍ਹਾਈ ਹੈ ਪੂਰੀ ਕਰਦਾ ਤੇ ਕਾਲਜ ਦੇ ਵਿੱਚ ਐਡਮਿਸ਼ਨ ਲੈਂਦਾ, ਪਰ ਇੱਕ ਸਮੈਸਟਰ ਤੋਂ ਬਾਅਦ ਇਹ ਕਾਲਜ ਦੀ ਪੜ੍ਹਾਈ ਛੱਡ ਦਿੰਦਾ। ਇੱਥੇ ਇਹਦੀ ਪੜ੍ਹਾਈ ਬਿਲਕੁਲ ਬੰਦ ਹੋ ਜਾਂਦੀ ਹੈ ਤੇ ਭੁਪਿੰਦਰ ਸਿੰਘ ਦਾ ਇੱਕ ਨਵਾਂ ਜਨਮ ਹੁੰਦਾ। ਉਸ ਤੋਂ ਬਾਅਦ ਇਹਨੂੰ ਮਿਲਦਾ ਫੈਜ਼ਲਦੀਨ ਨਾਮ ਦਾ ਇੱਕ ਬੰਦਾ ਤੇ ਉਹ ਇਹਦੀ ਮੁਲਾਕਾਤ ਕਰਾਉਂਦਾ ਲਾਇਸ ਡਾਇਬਲਾਸ ਨਾਲ, ਜਿਸ ਦਾ ਮਤਲਬ ਸੀ ਦਾ ਡਾਈਵਲਸ ਨਾਮ ਦੀ ਗੈਂਗ। ਇੱਥੋਂ ਇਹ ਬਿੰਦੀ ਜੌਹਲ ਦਾ ਜਨਮ ਹੁੰਦਾ, ਭੁਪਿੰਦਰ ਸਿੰਘ ਤੋਂ ਬਾਅਦ ਬਿੰਦੀ ਜੌਹਲ। ਇਸ ਗੈਂਗ ਨੂੰ ਇੰਡੋ ਕੈਨੇਡੀਅਨ ਦੁਸਾਂਝ ਭਰਾ ਚਲਾਉਂਦੇ ਸਨ, ਜਿਨ੍ਹਾਂ ਦਾ ਨਾਮ ਸਨ ਰਣਜੀਤ ਦੁਸਾਂਝ, ਰੌਨ ਦੁਸਾਂਝ, ਜਮਸ਼ੇਰ ਦੁਸਾਂਝ ਤੇ ਬਿਗ ਜਿਮ। ਬਿਗ ਜਿਮ ਦਾ ਕਹਿੰਦੇ ਨੇ ਕੱਦ ਕਰੀਬ ਪੌਣੇ ਸੱਤ ਫੁੱਟ ਦਾ ਸੀ। ਇਹਨਾਂ ਦੇ ਕੈਨੇਡਾ ਦੇ ਵਿੱਚ ਡਰੱਗ ਦਾ ਕਾਰੋਬਾਰ ਸੀ। ਇਹ ਇੱਕ ਹਫ਼ਤੇ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਇਲਾਕੇ ਦੇ ਵਿੱਚ ਕਰੀਬ ਵੀਹ ਕਿਲੋ ਕੋਕੀਨ ਜਿਹੜੀ ਉਹ ਵੰਡਦੇ ਸੀ।
ਤੇ ਇਹਨਾਂ ਨੂੰ ਇਹ ਤੋਂ ਮੋਟੀ ਕਮਾਈ ਹੁੰਦੀ ਸੀ। ਹਫ਼ਤੇ ਦਾ ਦੋ ਲੱਖ ਡਾਲਰ ਇਹਨਾਂ ਨੂੰ ਮੁਨਾਫਾ ਹੁੰਦਾ ਸੀ। ਉਸ ਸਮੇਂ ਬਹੁਤ ਵੱਡੀ ਰਕਮ ਸੀ। ਹੁਣ ਜਿੱਥੇ ਡਰੱਗ ਹੋਏਗੀ, ਜਿੱਥੇ ਪੈਸਾ ਹੋਏਗਾ, ਉੱਥੇ ਤਕਰਾਰ ਵੀ ਹੋਏਗੀ। ਇਸੇ ਤਕਰਾਰ ਦੇ ਚੱਲਦਿਆਂ ਜਿਹੜੇ ਦੁਸਾਂਝ ਬ੍ਰਦਰ ਹੁੰਦੇ ਨੇ, ਕੋਲੰਬੀਆ ਦੇ ਹੈਂਡਲਰ ਨੂੰ ਮਾਰ ਦਿੰਦੇ ਨੇ ਤੇ ਬਿਗ ਜਿਮ ਜਿਹੜਾ ਅਰੈਸਟ ਹੋ ਜਾਂਦਾ। ਇਹ ਉਹ ਸਮਾਂ ਸੀ ਜਦੋਂ ਬਿੰਨੀ ਜੌਹਲ ਇਹ ਗੈਂਗ ਦੇ ਵਿੱਚ ਸ਼ਾਮਲ ਹੁੰਦਾ ਤੇ ਜਦੋਂ ਸ਼ਾਮਲ ਹੁੰਦਾ, ਬਹੁਤ ਜਲਦੀ ਇਹ ਗੈਂਗ ਦੇ ਵਿੱਚ ਦੁਸਾਂਝ ਬ੍ਰਦਰਾਂ ਦੇ ਬਹੁਤ ਨੇੜੇ ਪਹੁੰਚ ਜਾਂਦਾ। ਇਹ ਹਿੱਟਮੈਨ ਹੁੰਦਾ ਉਹਨਾਂ ਦਾ ਮੇਨ, ਕੋਈ ਵੀ ਕੰਮ ਉਹਨਾਂ ਦੇ ਇਸ਼ਾਰੇ ਦੇ ਉੱਪਰ ਕਰਨਾ ਤੇ ਸਮਗਲਿੰਗ ਕਰਨੀ ਇਹਦੇ ਮੇਨ ਕੰਮ ਸੀ। ਪਰ ਉੱਥੇ ਰਹਿੰਦਿਆਂ ਨੂੰ ਇੱਕ ਚੀਜ਼ ਪਤਾ ਲੱਗ ਚੁੱਕੀ ਸੀ ਵੀ ਜਿਹੜਾ ਇਹ ਗਰੋਹ ਹੈ, ਇਹ ਬਹੁਤ ਕਮਜ਼ੋਰ ਹੈ। ਤੇ ਉਸੇ ਸਮੇਂ ਐਂਟਰੀ ਹੁੰਦੀ ਹੈ ਬਿੰਨੀ ਜੌਹਲ ਦੇ ਦੋਸਤ ਰੋਮਨ ਮਾਨ ਦੀ। ਹੁਣ ਇਹ ਦੋਨੋਂ ਜਣੇ ਉਹ ਗੈਂਗ ਨੂੰ ਟੇਕ ਓਵਰ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਬਿਗ ਜਿਮ ਅੰਦਰ ਹੁੰਦਾ। ਬਹੁਤ ਜਲਦੀ ਉਹ ਗੈਂਗ ਦੇ ਉੱਪਰ ਇਹਨਾਂ ਦਾ ਕਬਜ਼ਾ ਹੋ ਜਾਂਦਾ ਤੇ ਜਿਹੜਾ ਬਿੰਨੀ ਜੌਹਲ ਹੁੰਦਾ, ਉਹ ਗੈਂਗ ਦਾ ਹੈੱਡ ਬਣ ਜਾਂਦਾ। ਪਹਿਲਾਂ ਇਹਦੇ ਵਿੱਚ ਸਪੈਨਿਸ਼ ਮੂਲ ਦੇ ਲੋਕ ਜ਼ਿਆਦਾ ਸੀ। ਉਸ ਤੋਂ ਬਾਅਦ ਜਦੋਂ ਇਹ 'ਚ ਪੰਜਾਬੀਆਂ ਦਾ ਦਬਦਬਾ ਹੋ ਗਿਆ, ਪੰਜਾਬੀਆਂ ਦਾ ਕੰਟਰੋਲ ਹੋ ਗਿਆ, ਫਿਰ ਇਸ ਗੈਂਗ ਦਾ ਨਾਮ ਰੱਖ ਦਿੱਤਾ ਪੰਜਾਬੀ ਮਾਫੀਆ। ਜਿਹੜਾ ਬਿਗ ਜਿਮ ਹੁੰਦਾ, ਉਹ ਤਿੰਨ ਚਾਰ ਸਾਲਾਂ ਦੇ ਵਿੱਚ ਬਾਹਰ ਆ ਜਾਂਦਾ। ਇਹ ਉਹ ਟਾਈਮ ਸੀ ਜਦੋਂ ਬਿੰਨੀ ਜੌਹਲ ਦੀ ਇਹ ਗੈਂਗ ਦੇ ਵਿੱਚ ਐਂਟਰੀ ਹੁੰਦੀ ਹੈ ਤਾਂ ਉਹ ਇਹ ਗੈਂਗ ਦਾ ਟੌਪ ਬਣ ਜਾਂਦਾ ਤੇ ਸਭ ਤੋਂ ਪਹਿਲਾਂ ਉਹ ਆ ਕੇ ਬਿੰਨੀ ਜੌਹਲ ਨੂੰ ਮਾਰਨ ਦੀ ਸੋਚਦਾ ਤੇ ਉਹਦੀ ਸੁਪਾਰੀ ਦਿੱਤੀ ਜਾਂਦੀ ਹੈ ਦੋ ਲੱਖ ਤੀਹ ਹਜ਼ਾਰ ਡਾਲਰ ਦੀ ਵੀ ਬਿੰਨੀ ਜੌਹਲ ਨੂੰ ਮਾਰਨ ਵਾਸਤੇ। ਬਿੰਨੀ ਜੌਹਲ ਦੇ ਅੰਡਰਵਰਲਡ ਦੇ ਵਿੱਚ ਕੰਟੈਕਟ ਹੁੰਦੇ ਨੇ, ਉਹਨੂੰ ਪਤਾ ਲੱਗਦਾ ਵੀ ਮੇਰੀ ਸੁਪਾਰੀ ਦਿੱਤੀ ਗਈ ਹੈ ਤੇ ਜਿਹੜਾ ਮਾਰਨ ਵਾਲਾ ਹੁੰਦਾ ਬਿੰਨੀ ਜੌਹਲ, ਉਹਨੂੰ ਆਪ ਜਾ ਕੇ ਮਿਲਦਾ ਤੇ ਜਿਹੜੀ ਸੁਪਾਰੀ ਦਿੱਤੀ ਹੁੰਦੀ ਹੈ, ਉਹ ਤੋਂ ਡਬਲ ਪੈਸਾ ਕਰਕੇ ਬਿਗ ਜਿਮ ਦੀ ਸੁਪਾਰੀ ਦਿੰਦਾ। ਹੁਣ ਬਿਗ ਜਿਮ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ ਤੇ ਬਿਗ ਜਿਮ ਇੱਕ ਇਲੈਕਟ੍ਰੋਨਿਕਸ ਦੇ ਸਮਾਨ ਦੀ ਡੀਲ ਵਾਸਤੇ ਕਿਸੇ ਬੁਲਾਇਆ ਜਾਂਦਾ ਉਹਨੂੰ ਤੇ ਉੱਥੇ ਉਹਦੇ ਵਾਸਤੇ ਉਹੀ ਹਿੱਟਮੈਨ ਤੇ ਉਹਦੇ ਬੰਦੇ ਬੈਠੇ ਹੁੰਦੇ ਨੇ। ਬਿਗ ਜਿਮ ਜਦੋਂ ਇੱਕ ਗਲੀ ਦੇ ਵਿੱਚ ਜਾ ਕੇ ਖੜਾ ਸਿਗਰਟ ਪੀ ਰਿਹਾ ਹੁੰਦਾ ਤਾਂ ਉੱਥੇ ਅਠਾਰਾਂ ਗੋਲੀਆਂ ਮਾਰੀਆਂ ਜਾਂਦੀਆਂ ਨੇ। ਬਿਗ ਜਿਮ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਹੁਣ ਜਿਹੜੇ ਦੁਸਾਂਝ ਬ੍ਰਦਰ ਹੁੰਦੇ ਨੇ, ਉਹ ਹੱਥ ਧੋ ਕੇ ਬਿੰਦੀ ਜੌਹਲ ਦੇ ਪਿੱਛੇ ਪੈ ਜਾਂਦੇ ਨੇ। ਹੁਣ ਇਹਨੂੰ ਮਾਰਨਾ ਚਾਹੁੰਦੇ ਨੇ। ਇਹ ਗੱਲ ਦਾ ਬਿੰਦੀ ਜੌਹਲ ਨੂੰ ਵੀ ਪਤਾ ਹੁੰਦਾ, ਉਹ ਅੰਡਰਗਰਾਉਂਡ ਹੋ ਜਾਂਦਾ ਤੇ ਰੌਨ ਦੁਸਾਂਝ ਜਿਹੜਾ ਹੁੰਦਾ, ਉਹ ਜਾ ਕੇ ਮੀਡੀਆ ਤੇ ਵੀ ਕਹਿੰਦਾ ਵੀ ਇਹਨੂੰ ਮਾਰਨ ਦੀ ਧਮਕੀ ਦਿੰਦਾ ਤੇ ਦੋਨਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਜਿਹੜੀ ਬਹਿਸਬਾਜ਼ੀ ਤੇ ਇੱਕ ਦੂਜੇ ਨੂੰ ਧਮਕੀਆਂ ਚੱਲਦੀਆਂ ਨੇ। ਤੇ ਇੱਕ ਦਿਨ ਬਿੰਦੀ ਜੌਹਲ ਦਾ ਜਿਹੜਾ ਗੁਆਂਢੀ ਹੁੰਦਾ, ਉਹ ਕੁੱਤੇ ਨੂੰ ਘੁਮਾ ਰਿਹਾ ਹੁੰਦਾ। ਉਹਦੀ ਜਿਹੜੀ ਡੀਲ ਡੌਲ ਹੁੰਦੀ ਹੈ, ਉਹ ਬਿਲਕੁਲ ਬਿੰਦੀ ਜੌਹਲ ਵਰਗੀ ਹੁੰਦੀ ਹੈ ਤੇ ਰੌਨ ਦੁਸਾਂਝ ਦੇ ਜਿਹੜੇ ਮੈਨ ਹੁੰਦੇ ਨੇ, ਉਹ ਭੁਲੇਖੇ ਦੇ ਨਾਲ ਉਹਨੂੰ ਗੋਲੀਆਂ ਮਾਰ ਕੇ ਮਾਰ ਜਾਂਦੇ। ਤੇ ਹੁਣ ਬਿੰਦੀ ਜੌਹਲ ਨੂੰ ਪਤਾ ਲੱਗ ਚੁੱਕਿਆ ਸੀ ਵੀ ਜੇ ਜਿਉਂਦੇ ਰਹਿਣਾ ਤੇ ਰੌਨ ਦੁਸਾਂਝ ਨੂੰ ਮਾਰਨਾ ਪਏਗਾ। ਫਿਰ ਉਹਦੀ ਪੰਜਾਹ ਹਜ਼ਾਰ ਦੀ ਸੁਪਾਰੀ ਦਿੱਤੀ ਜਾਂਦੀ ਹੈ। ਇੱਕ ਦਿਨ ਰੌਨ ਦੁਸਾਂਝ ਇੱਕ ਰੈੱਡ ਲਾਈਟ ਤੇ ਖੜਿਆ ਹੁੰਦਾ ਬੱਤੀਆਂ ਤੇ, ਉੱਥੇ ਉਹਨੂੰ ਘੇਰ ਕੇ ਉਹਦੇ ਸਿਰ ਦੇ ਵਿੱਚ ਦੋ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਹਦਾ ਟਰੱਕ ਜਿਹੜਾ ਉਹ ਆਊਟ ਆਫ ਕੰਟਰੋਲ ਹੋ ਜਾਂਦਾ ਤੇ ਇੱਕ ਰੁੱਖ ਦੇ ਵਿੱਚ ਜਾ ਕੇ ਵੱਜਦਾ ਤੇ ਉਹਦੀ ਉੱਥੇ ਹੀ ਮੌਤ ਹੋ ਜਾਂਦੀ ਹੈ ਗੋਲੀਆਂ ਲੱਗਣ ਨਾਲ ਰੌਨ ਦੁਸਾਂਝ ਦੀ। ਹੁਣ ਕੈਨੇਡਾ ਦੇ ਜਿਹੜੇ ਸਭ ਤੋਂ ਵੱਡੇ ਗੈਂਗਸਟਰ ਸੀ, ਉਹਨਾਂ ਦਾ ਅੰਤ ਹੋ ਚੁੱਕਿਆ ਸੀ। ਬਿੰਨੀ ਜੌਹਲ ਦਾ ਪੂਰਾ ਦਬਦਬਾ ਬਣ ਚੁੱਕਿਆ ਸੀ ਏਡੇ ਵੱਡੇ ਗੈਂਗਸਟਰਾਂ ਨੂੰ ਮਾਰਨ ਤੋਂ ਬਾਅਦ, ਕਿਉਂਕਿ ਸਭ ਨੂੰ ਪਤਾ ਸੀ ਵੀ ਇਹ ਕਾਂਡ ਕਿਹਨੇ ਕਰਵਾਇਆ। ਇੱਥੇ ਬਿੰਨੀ ਜੌਹਲ ਅਰੈਸਟ ਹੁੰਦਾ ਇਹ ਆਪਣੇ ਕੁਝ ਸਾਥੀਆਂ ਦੇ ਨਾਲ। ਇਹਨਾਂ ਨੂੰ ਪੁਲਿਸ ਵੱਲੋਂ ਫੜਿਆ ਜਾਂਦਾ, ਇਹਨਾਂ ਤੇ ਕੇਸ ਚੱਲਦਾ ਕਿਉਂਕਿ ਇਹ ਬਹੁਤ ਸਿਕਿਉਰਿਟੀ ਵਾਲਾ ਮਾਮਲਾ ਸੀ। ਕਈ ਗੈਂਗਸਟਰ ਫੜੇ ਗਏ ਸੀ ਤੇ ਇੱਥੇ ਪੁਲਿਸ ਦਾ ਕਈ ਲੱਖ ਡਾਲਰ ਖਰਚਾ ਹੁੰਦਾ ਸੀ।
ਤੇ ਇਹਨਾਂ ਦੇ ਵਿੱਚੋਂ ਇੱਕ ਸੀ ਪੀਟਰ ਗਿੱਲ, ਜਿਹੜਾ ਬਿੰਦੀ ਜੌਹਲ ਦਾ ਰਿਸ਼ਤੇਦਾਰ ਸੀ, ਉਹ ਵੀ ਇਹ ਕੇਸ ਦੇ ਵਿੱਚ ਉਹਦਾ ਵੀ ਨਾਮ ਸੀ। ਕੈਨੇਡਾ ਦੇ ਵਿੱਚ ਜੱਜ ਦੇ ਨਾਲ ਇੱਕ ਜੂਰੀ ਬੈਠਦੀ ਸੀ, ਪੰਜ ਛੇ ਮੈਂਬਰ ਹੁੰਦੇ ਸੀ। ਉਹਨਾਂ ਦੇ ਵਿੱਚ ਇੱਕ ਲੇਡੀ ਸੀ ਜਿਹਦਾ ਤਲਾਕ ਹੋਇਆ ਹੋਇਆ ਸੀ, ਉਹਦਾ ਅਫੇਅਰ ਪੀਟਰ ਗਿੱਲ ਦੇ ਨਾਲ ਹੁੰਦਾ। ਤੇ ਦੱਸਦੇ ਨੇ ਵੀ ਉਹਦੇ ਚੱਲਦਿਆਂ ਪੀਟਰ ਗਿੱਲ ਬਿਨਾਂ ਜੇਲ੍ਹ ਗਏ ਉਹਦੀ ਜਿਹੜੀ ਹੈ ਜ਼ਮਾਨਤ ਹੋ ਜਾਂਦੀ ਹੈ, ਉਹ ਕੇਸ 'ਚੋਂ ਬਰੀ ਹੋ ਜਾਂਦਾ। ਤੇ ਹੁਣ ਉਹਦੇ ਬਰੀ ਹੋਣ ਤੋਂ ਬਾਅਦ ਕਹਿੰਦੇ ਨੇ ਵੀ ਸਬੂਤਾਂ ਦੇ ਨਾਲ ਛੇੜਛਾੜ ਕੀਤੀ ਗਈ ਸੀ ਉਸ ਔਰਤ ਵੱਲੋਂ, ਤੇ ਬਿੰਦੀ ਜੌਹਲ ਇਹਦੇ ਜਿਹੜੇ ਸਾਰੇ ਸਾਥੀ ਨੇ ਐਡੇ ਹਾਈ ਪ੍ਰੋਫਾਈਲ ਕੇਸ ਦੇ ਵਿੱਚੋਂ ਬਰੀ ਹੋ ਜਾਂਦੇ ਨੇ। ਹਾਲਾਂਕਿ ਬਾਅਦ 'ਚ ਉਹ ਜਿਹੜੀ ਲੇਡੀ ਹੁੰਦੀ ਹੈ ਉਹ 'ਤੇ ਵੀ ਕੇਸ ਚੱਲਦਾ, ਪਰ ਜਦੋਂ ਇਹ ਬਰੀ ਹੋ ਕੇ ਬਾਹਰ ਆਉਂਦੇ ਨੇ, ਇਹਨਾਂ ਦਾ ਬਹੁਤ ਉਸ ਸਮੇਂ ਦਬਦਬਾ ਬਣ ਜਾਂਦਾ ਵੀ ਐਡੇ ਵੱਡੇ ਗੈਂਗਸਟਰਾਂ ਨੂੰ ਮਾਰਨ ਤੋਂ ਬਾਅਦ ਕੁਝ ਹੀ ਸਮੇਂ ਦੇ ਵਿੱਚ ਜੇਲ੍ਹ ਤੋਂ ਬਾਹਰ ਆ ਜਾਂਦੇ ਨੇ। ਹੁਣ ਬਿੰਦੀ ਜੌਹਲ ਦਾ ਦਬਦਬਾ ਜਿਹੜੇ ਦੂਜੇ ਗੈਂਗ ਉਹਨਾਂ ਤੇ ਵੀ ਹੋਣਾ ਸ਼ੁਰੂ ਹੋ ਜਾਂਦਾ। ਬਿੰਦੀ ਜੌਹਲ ਆਪਣੇ ਡਰੱਗ ਦੇ ਕਾਰੋਬਾਰ ਨੂੰ ਬਹੁਤ ਜ਼ਿਆਦਾ ਫੈਲਾ ਲੈਂਦਾ ਤੇ ਕੋਈ ਵੀ ਗੈਂਗ ਇਹਦੇ ਅੱਗੇ ਸਿਰ ਹੁਣ ਨਹੀਂ ਚੱਕਦਾ। ਜਿਹੜਾ ਬਿੰਦੀ ਜੌਹਲ ਦਾ ਡਰੱਗ ਦਾ ਕਾਰੋਬਾਰ ਹੁੰਦਾ ਉਹ ਰੋਮਨ ਮਾਨ ਦੇਖਦਾ। ਰੋਮਨ ਮਾਨ ਚਾਈਨਾ ਦਾ ਇੱਕ ਗੈਂਗ ਹੁੰਦਾ ਲੋਟਸ ਗੈਂਗ, ਉਹਦੇ ਹੈੱਡ ਦੇ ਭਰਾ ਦੇ ਨਾਲ ਰੇ ਚੈਨ ਦੇ ਨਾਲ ਕੋਕਨ ਦੀ ਇੱਕ ਡੀਲ ਕਰਦਾ। ਜਿਹੜਾ ਰੇ ਹੁੰਦਾ ਉਹ ਰੋਮਨ ਮਾਨ ਨੂੰ ਨਕਲੀ ਕੋਕਨ ਦੇ ਦਿੰਦਾ। ਜਦੋਂ ਇਸ ਚੀਜ਼ ਦਾ ਪਤਾ ਲੱਗਦਾ ਰੋਮਨ ਨੂੰ ਤਾਂ ਉਹ ਰੇ ਨੂੰ ਕਿਡਨੈਪ ਕਰ ਲੈਂਦਾ। ਉਹਨੂੰ ਕਿਡਨੈਪ ਕਰਕੇ ਬਿੰਦੀ ਜੌਹਲ ਕੋਲ ਲੈ ਜਾਂਦਾ, ਉਹਨੂੰ ਸਾਰਾ ਕੁਝ ਦੱਸਦਾ। ਬਿੰਦੀ ਜੌਹਲ ਪਹਿਲਾਂ ਕੀ ਕਰਦਾ, ਰੇ ਨੂੰ ਆਪਣੀ ਗੱਡੀ ਦੀ ਡਿੱਗੀ ਦੇ ਵਿੱਚ ਬੰਦ ਕਰਦਾ, ਉਹਨੂੰ ਵੈਨਕੂਵਰ ਦੀਆਂ ਸੜਕਾਂ ਦੇ ਉੱਪਰ ਘੁਮਾਇਆ ਜਾਂਦਾ ਤੇ ਨਾਲ ਫੋਨ ਕੀਤਾ ਜਾਂਦਾ ਰੇਮਨ ਚੈਨ ਨੂੰ ਵੀ ਜੇ ਆਪਣੇ ਭਰਾ ਨੂੰ ਜਿਉਂਦਾ ਦੇਖਣਾ ਚਾਹੁੰਦਾ ਤਾਂ ਪੰਜ ਕਿਲੋ ਕੋਕਨ ਚਾਹੀਦੀ ਹੈ। ਉਹਦੀ ਕੋਕਨ ਅਰੇਂਜ ਕਰਨ ਨੂੰ ਤੇ ਇੱਥੇ ਤੱਕ ਪਹੁੰਚਾਉਣ ਨੂੰ ਉਹਨੂੰ ਛਪੰਜਾ ਘੰਟੇ ਲੱਗਦੇ ਨੇ, ਪਰ ਛਪੰਜਾ ਘੰਟੇ ਜਿਹੜਾ ਬਿੰਦੀ ਜੌਹਲ ਹੁੰਦਾ ਰੇ ਨੂੰ ਗੱਡੀ ਦੀ ਡਿੱਗੀ ਦੇ ਵਿੱਚ ਪਾ ਕੇ ਵੈਨਕੂਵਰ ਦੀਆਂ ਸੜਕਾਂ ਤੇ ਘੁਮਾਉਂਦਾ ਰਹਿੰਦਾ ਤੇ ਉਸ ਤੋਂ ਬਾਅਦ ਪੰਜ ਕਿਲੋ ਕੋਕਨ ਲੈ ਕੇ ਉਹਨੂੰ ਛੱਡਿਆ ਜਾਂਦਾ। ਇਹ ਸਾਰਾ ਕੁਝ ਇਸ ਵਾਸਤੇ ਵੀ ਕੀਤਾ ਗਿਆ ਸੀ ਵੀ ਅੱਗੇ ਤੋਂ ਕੋਈ ਗੈਂਗ ਇੱਕ ਉਹਦੇ ਨਾਲ ਧੋਖਾ ਨਾ ਕਰ ਸਕੇ ਤੇ ਦੂਜਾ ਉਹਦਾ ਦਬਦਬਾ ਬਣੇ, ਉਹਦੇ ਅੱਗੇ ਸਿਰ ਨਾ ਚੱਕ ਸਕੇ। ਹੁਣ ਇਸ ਤੋਂ ਬਾਅਦ ਬਿੰਦੀ ਜੌਹਲ ਦੀ ਫਿਰ ਗ੍ਰਿਫਤਾਰੀ ਹੁੰਦੀ ਹੈ। ਜਦੋਂ ਜੇਲ੍ਹ ਦੇ ਵਿੱਚ ਜਾਂਦਾ, ਉਹਨੂੰ ਥੋੜ੍ਹੀ ਬਹੁਤ ਜੇਲ੍ਹ ਹੁੰਦੀ ਹੈ, ਉੱਥੇ ਉਹਨੂੰ ਬੱਲ ਬੁੱਟਰ ਨਾਮ ਦਾ ਇੱਕ ਮੁੰਡਾ ਮਿਲਦਾ ਜਿਹੜਾ ਇੰਡੋ ਕੈਨੇਡੀਅਨ ਹੁੰਦਾ। ਉਹਦੇ ਨਾਲ ਹੀ ਦੋਸਤੀ ਹੁੰਦੀ ਹੈ। ਉਹ ਦੋਸਤੀ ਇੰਨੀ ਗਹਿਰੀ ਹੋ ਜਾਂਦੀ ਹੈ, ਭਰਾਵਾਂ ਵਾਂਗੂ ਰਹਿਣਾ ਸ਼ੁਰੂ ਕਰ ਦਿੰਦੇ ਨੇ। ਜਦੋਂ ਇਹ ਬਾਹਰ ਆਉਂਦੇ ਨੇ ਤਾਂ ਬੱਲ ਬੁੱਟਰ ਨੂੰ ਆਪਣੇ ਗੈਂਗ ਦੇ ਵਿੱਚ ਸ਼ਾਮਲ ਕਰ ਲੈਂਦਾ। ਦੱਸਿਆ ਜਾਂਦਾ ਵੀ ਇੱਕ ਸਮਾਂ ਐਸਾ ਸੀ ਬੱਲ ਬੁੱਟਰ ਬਿੰਦੀ ਜੌਹਲ ਦੀ ਸੱਜੀ ਬਾਂਹ ਸੀ। ਜਿਹੜਾ ਕੋਕਿਨ ਦਾ ਬਿਜ਼ਨਸ ਸੀ ਉਹ ਰੋਮਨ ਮਾਨ ਸੰਭਾਲ ਰਿਹਾ ਸੀ ਤੇ ਬਾਕੀ ਜਿਹੜੇ ਇਹਦੇ ਬਿਜ਼ਨਸ ਸੀ, ਵਸੂਲੀ ਕਰਨੀ, ਕਬਜ਼ਾ, ਜੂਏ ਦੇ ਅੱਡਿਆਂ ਤੋਂ ਹਫ਼ਤਾ ਵਸੂਲੀ ਤੇ ਇਲੈਕਟ੍ਰੋਨਿਕਸ ਦਾ ਜਿਹੜਾ ਦੋ ਨੰਬਰ ਦਾ ਕੰਮ ਕਰਦੇ ਸੀ, ਸਮਗਲਿੰਗ ਕਰਦੇ ਸੀ, ਉਹ ਸਾਰਾ ਬਿਜ਼ਨਸ ਸੀ ਜਿਹੜਾ ਬੱਲ ਬੁੱਟਰ ਦੇਖਦਾ ਸੀ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਬਿੰਦੀ ਜੌਹਲ ਨੇ ਆਪਣਾ ਪੂਰਾ ਦਬਦਬਾ ਜਿਹੜਾ ਕਾਇਮ ਕਰ ਲਿਆ ਸੀ। ਦੱਸਦੇ ਨੇ ਵੀ ਉਹਦੀ ਇੱਕ ਸਾਲ ਦੀ ਕਮਾਈ ਉਸ ਸਮੇਂ ਚਾਰ ਮਿਲੀਅਨ ਡਾਲਰ ਸੀ। ਬਿੰਦੀ ਜੌਹਲ ਦੀ ਜਿਹੜੀ ਇੱਕ ਸਭ ਤੋਂ ਮਾੜੀ ਆਦਤ ਸੀ, ਉਹ ਗੁੱਸੇ ਦੇ ਵਿੱਚ ਬਹੁਤ ਛੇਤੀ ਆਉਂਦਾ ਸੀ ਤੇ ਆਪਣੇ ਬੰਦਿਆਂ ਤੇ ਸ਼ੱਕ ਬਹੁਤ ਕਰਦਾ ਸੀ। ਹੁਣ ਇੱਕ ਵਾਰ ਇੱਕ ਘਟਨਾ ਹੋਰ ਵਾਪਰਦੀ ਹੈ। ਬੱਲ ਬੁੱਟਰ ਤੇ ਇੱਕ ਉਹਦਾ ਬਚਪਨ ਦਾ ਦੋਸਤ ਹੁੰਦਾ ਜਿਹੜਾ ਗੈਂਗ ਦਾ ਮੈਂਬਰ ਵੀ ਹੁੰਦਾ, ਡਰੇਕ ਸ਼ੰਕਰ। ਇਹ ਕਲੱਬ ਦੇ ਵਿੱਚ ਜਾਂਦੇ ਨੇ ਉੱਥੇ ਪਾਰਟੀ ਲਈ। ਉੱਥੇ ਬੱਲ ਫੋਨ ਕਰਦਾ ਬਿੰਦੀ ਜੌਹਲ ਨੂੰ ਵੀ ਪਾਰਟੀ ਦੇ ਵਿੱਚ ਆ ਜਾ, ਤਾਂ ਮਨਾ ਕਰ ਦਿੰਦਾ ਵੀ ਮੈਂ ਨਹੀਂ ਆਉਣਾ।
ਉੱਥੇ ਡਰੇਕ ਫੋਨ ਫੜ ਕੇ ਉਹਦਾ ਮਜ਼ਾਕ ਉਡਾਉਂਦਾ। ਹਾਲਾਂਕਿ ਇਕੱਠਾ ਉੱਠਣਾ ਬੈਠਣਾ ਸੀ, ਸਾਰਾ ਕੁਝ ਇਕੱਠਾ ਸੀ, ਇਸ ਕਰਕੇ ਉਹ ਮਜ਼ਾਕ ਕਰ ਦਿੰਦਾ, ਪਰ ਇਹ ਗੱਲ ਬਿੰਦੀ ਜੌਹਲ ਨੂੰ ਠੀਕ ਨਹੀਂ ਲੱਗਦੀ। ਜਦੋਂ ਉਹ ਕਲੱਬ ਤੋਂ ਵਾਪਸ ਆਉਂਦੇ ਨੇ, ਬਿੰਦੀ ਜੌਹਲ ਪਹਿਲਾਂ ਤਾਂ ਸ਼ੰਕਰ ਦੀ ਪਿਟਾਈ ਕਰਦਾ, ਉਸ ਤੋਂ ਬਾਅਦ ਉਹਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ। ਇਹ ਸਾਰਾ ਕੁਝ ਬੱਲ ਬੁੱਟਰ ਦੇ ਸਾਹਮਣੇ ਹੁੰਦਾ। ਉਹਨੂੰ ਠੀਕ ਨਹੀਂ ਲੱਗਦਾ, ਉਹਦੇ ਬਚਪਨ ਦੇ ਦੋਸਤ ਦੇ ਉਹਦੇ ਸਾਹਮਣੇ ਗੋਲੀ ਮਾਰੀ ਜਾਂਦੀ ਹੈ, ਪਰ ਉਹਨੂੰ ਪਤਾ ਸੀ ਵੀ ਬਿੰਦੀ ਜੌਹਲ ਦੇ ਸਿਰ ਤੇ ਹੁਣ ਖੂਨ ਸਵਾਰ ਹੈ, ਜੇ ਮੈਂ ਇਹਨੂੰ ਰੋਕਿਆ ਜਾਂ ਕੁਝ ਕਿਹਾ ਤਾਂ ਮੇਰੀ ਵੀ ਜਾਨ ਜਾ ਸਕਦੀ ਹੈ। ਇਹ ਗੱਲ ਉਹਦੇ ਦਿਲ ਦੇ ਵਿੱਚ ਵੱਸ ਜਾਂਦੀ ਹੈ ਵੀ ਇਹ ਹੁਣ ਆਪਣੇ ਬੰਦਿਆਂ ਨੂੰ ਮਾਰਨਾ ਇਹਨੇ ਸ਼ੁਰੂ ਕਰ ਦਿੱਤਾ। ਇਸ ਤੋਂ ਵੀ ਅੱਗੇ ਚੱਲ ਕੇ ਇੱਕ ਹੋਰ ਘਟਨਾ ਵਾਪਰਦੀ ਹੈ। ਰੋਮਨ ਮਾਨ ਜਿਹੜਾ ਹੁੰਦਾ, ਉਹ ਹੁਣ ਇਹ ਗੈਂਗ ਛੱਡਣਾ ਚਾਹੁੰਦਾ ਸੀ, ਉਹ ਸਾਰਾ ਕੁਝ ਛੱਡਣਾ ਚਾਹੁੰਦਾ ਸੀ। ਉਹ ਸਾਰਾ ਕੁਝ ਇਹ ਬਿੰਦੀ ਜੌਹਲ ਨੂੰ ਦੱਸਦਾ ਵੀ ਮੈਂ ਹੁਣ ਇਹ ਸਾਰਾ ਕੁਝ ਛੱਡਣਾ ਚਾਹੁੰਦਾ, ਪਰ ਦੂਸਰੇ ਦਿਨ ਉਹਦੀ ਲਾਸ਼ ਮਿਲਦੀ ਹੈ, ਉਹਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ ਸੀ। ਹੁਣ ਬੱਲ ਬੁੱਟਰ ਨੂੰ ਯਕੀਨ ਆ ਚੁੱਕਿਆ ਸੀ ਵੀ ਇਹ ਬੰਦਾ ਕਿਸੇ ਦਾ ਵੀ ਸਕਾ ਨਹੀਂ, ਇਹ ਕਿਸੇ ਨੂੰ ਵੀ ਮਾਰ ਸਕਦਾ। ਉਦੋਂ ਦੋ ਚਾਰ ਦਿਨ ਬਾਅਦ ਬਿੰਦੀ ਜੌਹਲ ਤੇ ਬੱਲ ਬੁੱਟਰ ਇੱਕ ਪਾਰਟੀ ਤੇ ਜਾਣਾ ਹੁੰਦਾ ਇਹਨਾਂ ਨੇ। ਬਿੰਦੀ ਜੌਹਲ ਜਿਹੜਾ ਗੱਡੀ ਚਲਾ ਰਿਹਾ ਹੁੰਦਾ ਤੇ ਜਿੱਧਰ ਇਹਨਾਂ ਨੇ ਜਾਣਾ ਹੁੰਦਾ ਉਹਦੀ ਬਜਾਏ ਗੱਡੀ ਉਹ ਦੂਜੇ ਪਾਸੇ ਮੋੜ ਦਿੰਦਾ। ਉਹ ਤੋਂ ਪੁੱਛਦਾ ਵੀ ਆਪਾਂ ਇੱਧਰ ਤਾਂ ਜਾਣਾ ਨਹੀਂ, ਇੱਧਰ ਕੀ ਕਰਨ ਜਾ ਰਹੇ ਹਾਂ? ਤਾਂ ਕੁਛ ਨਹੀਂ ਦੱਸਦਾ, ਉਹ ਗੱਡੀ ਦੀ ਸਪੀਡ ਵਧਾ ਦਿੰਦਾ। ਉਹਨਾਂ ਦੀ ਸਪੀਡ ਦੇਖ ਕੇ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ ਤੇ ਗੱਡੀ ਨੂੰ ਰੋਕਿਆ ਜਾਂਦਾ। ਉਸ ਸਮੇਂ ਬੱਲ ਬੁੱਟਰ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਜਦੋਂ ਦੇਖਦਾ, ਜਦੋਂ ਗੱਡੀ ਰੋਕਦੇ ਨੇ ਪੁਲਿਸ ਵਾਲੇ, ਬਿੰਦੀ ਜੌਹਲ ਆਪਣੇ ਡੱਬ ਦੇ ਵਿੱਚੋਂ ਰਿਵਾਲਵਰ ਕੱਢ ਕੇ ਬੱਲ ਬੁੱਟਰ ਨੂੰ ਦਿੰਦਾ, ਕਹਿੰਦਾ ਵੀ ਤੂੰ ਆਪਣੇ ਕੋਲ ਰੱਖ ਲੈ, ਕੇਸ ਤੂੰ ਆਪਣੇ ਤੇ ਪਵਾ ਲੈ, ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦਾ। ਬੱਲ ਬੁੱਟਰ ਸਮਝ ਚੁੱਕਿਆ ਸੀ ਤੇ ਜਿਹੜੀ ਉਹਦੇ ਦਿਮਾਗ ਦੇ ਵਿੱਚ ਆਇਆ, ਉਸ ਸਮੇਂ ਉਹਨੇ ਪੁਲਿਸ ਦੇ ਨਾਲ ਜਾਣਾ ਹੀ ਬਿਹਤਰ ਸਮਝਿਆ। ਉਹਨੇ ਆਪਣੇ ਆਪ ਤੇ ਕੇਸ ਪਵਾ ਲਿਆ, ਕਿਉਂਕਿ ਉਹ ਜਾਣਦਾ ਸੀ ਵੀ ਬਿੰਦੀ ਜੌਹਲ ਕਦੇ ਵੀ ਆਪਣੇ ਨਾਲ ਹਥਿਆਰ ਨਹੀਂ ਰੱਖਦਾ। ਇਹ ਹਥਿਆਰ ਸਿਰਫ ਉਦੋਂ ਰੱਖਦਾ ਜਦੋਂ ਇਹਨੇ ਕਿਸੇ ਨੂੰ ਮਾਰਨਾ ਹੁੰਦਾ। ਤੇ ਇਹਦਾ ਮਤਲਬ ਜੇ ਅੱਜ ਪੁਲਿਸ ਨਾ ਆਉਂਦੀ ਤਾਂ ਅੱਜ ਵਾਰੀ ਮੇਰੀ ਸੀ। ਹੁਣ ਇਹ ਸਾਰਾ ਕੁਝ ਸਮਝ ਚੁੱਕਿਆ ਸੀ ਤੇ ਉਹ ਜੇਲ੍ਹ ਚਲਾ ਜਾਂਦਾ। ਫਿਰ ਜੇਲ੍ਹ ਦੇ ਵਿੱਚ ਉਹ ਇੱਕ ਪਲੈਨਿੰਗ ਕਰਦਾ, ਉਹ ਵੀਹ ਹਜ਼ਾਰ ਡਾਲਰ ਦੇ ਵਿੱਚ ਬਿੰਦੀ ਜੌਹਲ ਦੀ ਸੁਪਾਰੀ ਦਿੰਦਾ ਤੇ ਦਿਨ ਆ ਜਾਂਦਾ ਵੀਹ ਦਸੰਬਰ ਉੱਨੀ ਸੌ ਅਠਾਨਵੇਂ। ਇਹ ਉਹ ਬੰਦਾ ਸੀ ਜਿਹੜਾ ਕਿਸੇ ਸਮੇਂ ਬਿੰਦੀ ਜੌਹਲ ਦੇ ਲਈ ਵੀ ਕੰਮ ਕਰ ਚੁੱਕਿਆ ਸੀ। ਵੀਹ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਪਲੈਟੀਨਮ ਕਲੱਬ ਦੇ ਵਿੱਚ ਕਰੀਬ ਸਾਢੇ ਤਿੰਨ ਸੌ ਚਾਰ ਸੌ ਬੰਦਾ ਉਸ ਸਮੇਂ ਪਾਰਟੀ ਕਰ ਰਿਹਾ ਹੁੰਦਾ ਤੇ ਉਸ ਸਮੇਂ ਉੱਥੇ ਬਿੰਦੀ ਜੌਹਲ ਵੀ ਹੁੰਦਾ। ਬਿੰਦੀ ਜੌਹਲ ਦੇ ਸਿਰ ਦੇ ਪਿਛਲੇ ਪਾਸੇ ਦੋ ਗੋਲੀਆਂ ਮਾਰੀਆਂ ਜਾਂਦੀਆਂ ਨੇ। ਕਰੀਬ ਚਾਰ ਘੰਟੇ ਬਾਅਦ ਬਿੰਦੀ ਜੌਹਲ ਦੀ ਜ਼ਿੰਦਗੀ ਦਾ ਅੰਤ ਹੋ ਜਾਂਦਾ। ਉਸ ਤੋਂ ਬਾਅਦ ਬੱਲ ਬੁੱਟਰ ਜੇਲ੍ਹ ਚੋਂ ਬਾਹਰ ਆਉਂਦਾ ਤੇ ਇੱਕ ਦਿਨ ਉਹ ਵਾਲ ਕਟਾਉਣ ਲਈ ਸੈਲੂਨ ਤੇ ਜਾਂਦਾ। ਵਾਪਸੀ ਸਮੇਂ ਉੱਤੇ ਹਮਲਾ ਕੀਤਾ ਜਾਂਦਾ, ਉਹਦਾ ਇੱਕ ਸਾਥੀ ਮਾਰਿਆ ਜਾਂਦਾ, ਬੱਲ ਬੁੱਟਰ ਦੇ ਦੋ ਗੋਲੀਆਂ ਵੱਜਦੀਆਂ ਨੇ ਤੇ ਉਹਦੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ, ਪਰ ਉਹਦੀ ਜਾਨ ਬਚ ਜਾਂਦੀ ਹੈ। ਤੇ ਜਿਹੜੀ ਉਹਦੀ ਜ਼ਿੰਦਗੀ ਹੈ ਉਹ ਹਸਪਤਾਲ ਦੇ ਬੈੱਡ ਤੋਂ ਲੈ ਕੇ ਵੀਲ ਚੇਅਰ ਤੱਕ ਸੀਮਤ ਰਹਿ ਜਾਂਦੀ ਹੈ। ਫਿਰ ਸਾਰੀ ਜ਼ਿੰਦਗੀ ਉਹ ਵੀਲ ਚੇਅਰ ਤੇ ਬਿਤਾਉਂਦਾ। ਉਸ ਸਮੇਂ ਉਹ ਸੈਂਕੜੋਂ ਹੀ ਇੰਟਰਵਿਊ ਦਿੰਦਾ। ਉਹ ਬਿੰਦੀ ਜੌਹਲ ਦੀ ਜ਼ਿੰਦਗੀ ਬਾਰੇ ਦੱਸਦਾ, ਆਪਣੀ ਜ਼ਿੰਦਗੀ ਬਾਰੇ ਦੱਸਦਾ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹਦੀ ਇਨਫੈਕਸ਼ਨ ਦੇ ਨਾਲ ਮੌਤ ਹੋ ਜਾਂਦੀ ਹੈ। ਭੁਪਿੰਦਰ ਸਿੰਘ ਆਮ ਘਰ ਦਾ ਇੱਕ ਆਮ ਬੱਚਾ ਬਿੰਦੀ ਜੌਹਲ ਬਣਿਆ। ਦੁਸਾਂਝ ਭਰਾਵਾਂ ਨੂੰ ਖਤਮ ਕੀਤਾ ਜਿਨ੍ਹਾਂ ਦਾ ਪੂਰੇ ਕੈਨੇਡਾ ਦੇ ਵਿੱਚ ਸਿੱਕਾ ਚੱਲਦਾ ਸੀ। ਕਈ ਬੱਚੇ ਇਹ ਸੋਚਦੇ ਨੇ ਵੀ ਇਹ ਜ਼ਿੰਦਗੀ ਬਹੁਤ ਵਧੀਆ ਹੈ, ਪੈਸਾ ਹੈ, ਸਾਰਾ ਕੁਛ ਹੈ, ਪਰ ਉਹ ਦੋਸਾਂਝ ਭਰਾ ਜਿਹੜੇ ਕੈਨੇਡਾ ਤੇ ਰਾਜ ਕਰਦੇ ਸੀ ਉਹ ਵੀ ਬੁਰੀ ਮੌਤ ਮਾਰੇ ਗਏ ਤੇ ਜਨਮ ਹੋਇਆ ਬਿੰਦੀ ਜੌਹਲ ਦਾ। ਬਿੰਦੀ ਜੌਹਲ ਨੇ ਵੀ ਕਈ ਸਾਲ ਪੂਰਾ ਦਬਦਬਾ ਆਪਣਾ ਕਾਇਮ ਰੱਖਿਆ।
ਤੇ ਬਿੰਦੀ ਜੌਹਲ ਨੂੰ ਵੀ ਮਿਲੀਆਂ ਦੋ ਗੋਲੀਆਂ, ਤੇ ਜਿਹਨੇ ਗੋਲੀਆਂ ਦਿੱਤੀਆਂ ਬੱਲ ਬੁੱਟਰ ਨੇ, ਉਹ ਸਾਰੀ ਜ਼ਿੰਦਗੀ ਹਸਪਤਾਲ ਦੇ ਬੈੱਡ ਤੇ ਕੱਢੀ ਉਹਨੇ। ਰੋਮਨ ਮਾਨ ਮਾਰਿਆ ਗਿਆ, ਸ਼ੰਕਰ ਮਾਰਿਆ ਗਿਆ ਤੇ ਹੋਰ ਉਸ ਸਮੇਂ ਦੱਸਦੇ ਨੇ ਵੀ ਕਰੀਬ ਦੋ ਸੌ ਢਾਈ ਸੌ ਕਤਲ ਇਹਨਾਂ ਸਾਲਾਂ ਦੇ ਵਿੱਚ ਹੋਇਆ ਸੀ। ਇੰਨੇ ਮਾਵਾਂ ਦੇ ਪੁੱਤ ਜਿਹੜੇ ਮਾਰੇ ਗਏ। ਇਹ ਜ਼ਿੰਦਗੀ ਦੂਰੋਂ ਬਹੁਤ ਵਧੀਆ ਲੱਗਦੀ ਹੈ, ਪਰ ਇਹਦੇ ਵਿੱਚ ਇਹ ਨਹੀਂ ਪਤਾ ਇੱਕ ਪਲ ਵੀ ਸਕੂਨ ਦਾ ਨਹੀਂ। ਤੁਹਾਡੇ ਸਾਹਮਣੇ ਬੈਠਾ ਸ਼ਖਸ ਤੁਹਾਡੇ ਸਿਰ ਦੇ ਵਿੱਚ ਗੋਲੀ ਮਾਰ ਦੇ, ਤੇ ਜਿਹੜੇ ਮਾਂ-ਬਾਪ ਨੇ ਉਹਨਾਂ ਦੇ ਦਿਮਾਗ ਤੇ ਕੀ ਸਾਰਾ ਦਿਨ ਬੀਤਦੀ ਹੋਣੀ, ਦਿਨ ਰਾਤ, ਵੀ ਸਾਡਾ ਜਵਾਕ ਜਿਹੜਾ ਅੱਜ ਜਿਉਂਦਾ ਵਾਪਸ ਆਏਗਾ ਕਿ ਨਹੀਂ, ਕਿੱਥੇ ਉਹਦੇ ਨਾਲ ਕੀ ਘਟਨਾ ਵਾਪਰ ਜਾਣੀ ਹੈ। ਜਾਂ ਤਾਂ ਸਾਥੀਆਂ ਵੱਲੋਂ ਮਾਰ ਦਿੱਤਾ ਜਾਂਦਾ ਜਿਹੜੀ ਇਹ ਜ਼ਿੰਦਗੀ ਹੈ, ਜਾਂ ਪੁਲਿਸ ਵੱਲੋਂ ਮਾਰ ਦਿੱਤਾ ਜਾਂਦਾ। ਇਹ ਜ਼ਿੰਦਗੀ ਦੇ ਵਿੱਚ ਨਾ ਆਰਾਮ, ਨਾ ਚੈਨ, ਨਾ ਸੁੱਖ, ਨਾ ਪੈਸਾ, ਕੁਛ ਵੀ ਨਹੀਂ, ਸਿਰਫ ਇੱਕ ਬਹਿਕਾਵਾ। ਉਹ ਬਹਿਕਾਵੇ ਦੇ ਵਿੱਚ ਜਿਹੜਾ ਬੱਚਾ ਉੱਧਰ ਜਾਂਦਾ ਤੇ ਪਿੱਛੇ ਮਾਂ-ਬਾਪ ਦੀ ਜਿਹੜੀ ਜ਼ਿੰਦਗੀ ਉਹ ਨਰਕ ਬਣ ਜਾਂਦੀ ਹੈ। ਜਿੰਨਾ ਚਿਰ ਉਹ ਜਿਉਂਦਾ ਉਦੋਂ ਵੀ ਨਰਕ ਤੇ ਉਹਦੇ ਮਰਨ ਤੋਂ ਬਾਅਦ ਵੀ ਨਰਕ। ਜਵਾਨ ਪੁੱਤ ਜਿਹੜੇ ਨੇ ਉਹ ਦੁਨੀਆ ਤੋਂ ਚਲੇ ਗਏ। ਬਿੰਦੀ ਜੌਹਲ ਬਾਰੇ ਕਿਹਾ ਜਾਂਦਾ ਵੀ ਉਸ ਸਮੇਂ ਜਿਹੜਾ ਨਸਲੀ ਭੇਦਭਾਵ ਸੀ ਸਕੂਲਾਂ ਕਾਲਜਾਂ ਦੇ ਵਿੱਚ, ਇੱਕ ਵਾਰੀ ਬਿੰਦੀ ਜੌਹਲ ਨੇ ਬਿਲਕੁਲ ਖਤਮ ਕਰ ਦਿੱਤਾ ਸੀ। ਇਹ ਕੁਛ ਕੰਮ ਉਹਨੇ ਕੀਤੇ ਵੀ ਸੀ ਵੀ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਕਿਸੇ ਪੰਜਾਬੀ ਨੂੰ ਕਿਸੇ ਪੰਜਾਬੀ ਨਾਲ ਧੱਕਾ ਜਾਂ ਨਸਲੀ ਉੱਤੇ ਗੱਲਬਾਤ ਕੋਈ ਕਰ ਸਕੇ। ਤੇ ਕਈ ਵਾਰ ਵੈਨਕੂਵਰ ਦੀਆਂ ਸੜਕਾਂ ਦੇ ਉੱਪਰ ਜੇ ਕਿਸੇ ਪੰਜਾਬੀ ਦੇ ਨਾਲ ਧੱਕਾ ਹੁੰਦਾ ਸੀ ਤਾਂ ਉੱਥੇ ਵੀ ਜਾ ਕੇ ਸਟੈਂਡ ਲੈਂਦਾ ਸੀ। ਇਹ ਕਿਉਂਕਿ ਇਹੋ ਜਿਹੇ ਮਾਹੌਲ ਦੇ ਵਿੱਚੋਂ ਆਇਆ ਸੀ, ਸਾਰਾ ਕੁਛ ਉਹਦੇ ਨਾਲ ਹੋਇਆ ਸੀ, ਇਹ ਕੁਛ ਉਹਨੇ ਕੀਤਾ ਵੀ ਸੀ, ਕਈਆਂ ਦੀ ਮਦਦ ਵੀ ਕੀਤੀ ਸੀ, ਪਰ ਆਪਣੇ ਜ਼ਰੂਰਤ ਤੋਂ ਜ਼ਿਆਦਾ ਸ਼ੱਕ ਤੇ ਗੁੱਸੇ ਦੇ ਕਾਰਨ ਸਿਰਫ ਸਤਾਈ ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਤੋਂ ਚਲਿਆ ਗਿਆ। ਜਿਹਦਾ ਸਤਾਈ ਸਾਲ ਦਾ ਪੁੱਤ ਦੁਨੀਆ ਤੋਂ ਚਲਿਆ ਜਾਏ, ਉਹ ਮਾਂ-ਬਾਪ ਨਾਲ ਕੀ ਬੀਤਦੀ ਹੈ, ਤੇ ਜਿਨ੍ਹਾਂ ਦੇ ਪੁੱਤ ਮਾਰੇ ਉਹਨਾਂ ਦੇ ਦਿਲ ਤੇ ਵੀ ਕੀ ਬੀਤਦੀ ਹੋਣੀ ਹੈ। ਕਈ ਘਰ ਬਰਬਾਦ ਕੀਤੇ ਤੇ ਵਸਿਆ ਆਪਣਾ ਵੀ ਨਹੀਂ। ਚਾਰ ਮਿਲੀਅਨ ਡਾਲਰ ਜਿਹੜੀ ਸਾਲ ਦੀ ਕਮਾਈ ਸੀ, ਉਹ ਤੋਂ ਅੱਧਾ ਕਮਾ ਲਓ, ਅੱਧੇ ਤੋਂ ਅੱਧਾ ਕਮਾ ਲਓ, ਉਦੋਂ ਅੱਧਾ ਕਮਾ ਲਓ, ਖਾਣੀ ਸਿਰਫ ਰੋਟੀ ਹੈ। ਇਹ ਰੋਟੀ ਜੇ ਆਪਾਂ ਨੂੰ ਸਕੂਨ ਚੈਨ ਦੀ ਮਿਲ ਜੇ, ਇਹ ਤੋਂ ਵੱਡੀ ਕੁਛ ਵੀ ਨਹੀਂ। ਛੋਟੀ ਜਿਹੀ ਜ਼ਿੰਦਗੀ, ਇਹਨੂੰ ਪਿਆਰ ਨਾਲ ਜਿਓ। ਜਿਹੜੇ ਰਿਸ਼ਤੇ ਮਿਲੇ ਨੇ ਉਹ ਰਿਸ਼ਤਿਆਂ ਦੇ ਵਿੱਚ ਬੜੀ ਖੁਸ਼ੀ ਨਾਲ ਜਿਉ, ਉਹ ਰਿਸ਼ਤਿਆਂ ਦੀ ਕਦਰ ਕਰੋ। ਜ਼ਿੰਦਗੀ ਬਹੁਤ ਅਨਮੋਲ ਹੈ, ਬੜੀ ਕੀਮਤੀ ਹੈ, ਇਹਨੂੰ ਪਿਆਰ ਨਾਲ ਜਿਓ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।